ਜੀ ਬਾਈ ਜੀ, ਅਸੀਂ ਖੜੇ ਚਾਂਦਪੁਰਾ ਬੰਨ੍ਹ ਦੇ ਉੱਪਰ। ਘੱਗਰ ਦਰਿਆ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਨ ਲੱਗੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਜੋ ਕਿ ਪਾਣੀ ਦਾ ਵਹਾਅ ਕਾਫੀ ਤੇਜ਼ ਹੋ ਗਿਆ ਹੈ, ਇੱਥੇ ਕਾਫੀ ਜ਼ਿਆਦਾ ਵੱਧ ਵੀ ਚੁੱਕਿਆ, ਪਰ ਡਰਨ ਵਾਲੀ ਕੋਈ ਵੀ ਲੋੜ ਨਹੀਂ ਹੈ। ਹਾਲਾਂਕਿ ਦੱਸ ਦੇਣਾ ਚਾਹੁੰਦੇ, ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਜੋ ਬਰਸਾਤ ਕਾਫੀ ਤੇਜ਼ੀ ਦੇ ਨਾਲ ਹੋ ਰਹੀ ਹੈ, ਰਾਜਪੁਰਾ, ਪਟਿਆਲਾ, ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਕਾਫੀ ਬਰਸਾਤ ਹੋ ਰਹੀ ਹੈ ਤੇ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਇਹ ਦਰਵਾਜ਼ੇ ਹਨ, ਇਹ ਲਗਭਗ ਗਿਆਰਾਂ ਤੋਂ ਬਾਰਾਂ ਫੁੱਟ ਹਨ ਅਤੇ ਤੁਸੀਂ ਦੇਖ ਸਕਦੇ ਹੋ ਕਿ ਜੋ ਕਿ ਲਗਭਗ ਅੱਧੇ ਕੁ ਤਾਂ ਹੋ ਗਏ ਹੈਗੇ, ਪਰ ਡਰਨ ਵਾਲੀ ਕੋਈ ਵੀ ਲੋੜ ਨਹੀਂ ਹੈ ਇੱਥੇ, ਜੋ ਕਿ ਪਾਣੀ ਇੱਥੇ ਪਹੁੰਚ ਗਿਆ ਤੇ ਹਜੇ ਅਗਲੇ ਦਿਨ ਤੱਕ, ਜਿਵੇਂ ਕੱਲ੍ਹ ਨੂੰ ਸਵੇਰ ਤੱਕ ਇਹ ਜ਼ਰੂਰ ਪਾਣੀ ਇੱਥੇ ਪਹੁੰਚ ਜੂਗਾ ਤੇ ਇਸ ਤੋਂ ਬਾਅਦ ਕਿ ਹੋਰ ਵੀ ਇਹ ਜੋ ਪਾਣੀ ਦਾ ਪੱਧਰ ਉੱਚਾ ਹੋਵੇਗਾ। ਤੇ ਤੁਸੀਂ ਦੇਖ ਸਕਦੇ ਕਿ ਡਰਨ ਵਾਲੀ ਤਾਂ ਹਜੇ ਤੱਕ ਕੋਈ ਵੀ ਲੋੜ ਨਹੀਂ ਹੈ। ਪਰ ਦੋਸਤੋ, ਤੁਹਾਨੂੰ ਦੂਜੀ ਸਾਈਡ ਤੋਂ ਦਿਖਾਉਂਦੇ ਹਾਂ ਕਿ ਜੋ ਇਸ ਦਾ ਵਹਾਅ ਹੈ, ਕਿਉਂਕਿ ਇੱਧਰਲੇ ਪਾਸੇ ਮਿਣਨ ਵਾਸਤੇ ਜੋ ਲੱਗਿਆ ਹੋਇਆ ਪੈਰਾਮੀਟਰ ਤਾਂ ਇਸ ਸਾਈਡ ਲੱਗਿਆ ਹੈ, ਤਾਂ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਕਿ ਉਹ ਲਗਭਗ ਛੇ ਕੁ ਫਿੱਟ ਤੇ ਇਹ ਪਾਣੀ ਚੱਲ ਰਿਹਾ ਹੈਗਾ। ਬਾਕੀ ਡਰਨ ਦੀ ਕੋਈ ਵੀ ਲੋੜ ਨਹੀਂ ਤੇ ਇਦਾਂ ਦੇ ਹੋਰ ਅਪਡੇਟ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ, ਤੁਹਾਨੂੰ ਹੋਰ ਖਬਰਾਂ ਵੀ ਦਿੰਦੇ ਰਹਾਂਗੇ। ਜੁੜੇ ਰਹੋ, ਦਿਓ ਇਜਾਜ਼ਤ, ਰੱਬ ਰਾਖਾ।